ਕਿਤੇ ਕੋਈ ਗੁਰਸਿੱਖ ਬੈਠਾ ਮੱਥੇ ਤੇ ਹੱਥ ਤੇ ਨਹੀਂ ਮਾਰਦਾ, ਤੁਹਾਡਾ ਬੇੜਾ ਗਰਕ ਹੋ ਰਿਹਾ? ਮਾਰਦੇ ਹੁਣੇ, ਕਲਪਦੇ ਆ। ਸੱਤਰ ਸਾਲ ਦੀ ਉਮਰ ਵਾਲੇ ਤੁਹਾਡੇ ਸਾਹਮਣੇ ਬਹਿ ਕੇ ਕਲਪਦੇ ਆ। ਕੋਈ ਪ੍ਰਚਾਰ ਹੁੰਦਾ ਹੈ? ਇਹ ਕੋਈ ਪ੍ਰਚਾਰ ਹੁੰਦਾ ਹੈ? ਪ੍ਰਚਾਰ ਸਿੱਖਾਂ 'ਚ ਥੋੜੀ ਕਰਨਾ ਸੀ ਪ੍ਰਚਾਰ। ਤੁਸੀਂ ਤਾਂ ਸਿੱਖ ਜੰਮੇ ਸੀ, ਤੁਸੀਂ ਸਿੱਖ ਹੋਣਾ ਸੀ। ਪ੍ਰਚਾਰ ਤੇ ਹੀ ਸਾਰਿਆਂ ਨੇ ਬਾਹਰ ਜਾ ਕੇ ਕਰਨਾ ਸੀ ਸਿੱਖੀ ਦਾ। ਜ਼ੋਰ ਤੇ ਸਾਡਾ ਸਾਰਾ ਇੱਥੇ ਹੀ ਲੱਗ ਗਿਆ। ਕਿਉਂ ਜੀ? ਸਕੂਲ 'ਚ ਟੀਚਰ ਹੈ, ਟੀਚਰ ਦਾ ਕੀ ਕੰਮ ਹੁੰਦਾ ਦੱਸੋ? ਪੜਾਉਣਾ। ਉੱਥੇ ਨਿਆਣਾ ਹੀ ਕੋਈ ਨਹੀਂ ਹੈਗਾ, ਟੀਚਰ ਕੀ ਕਰੇ? ਪ੍ਰਿੰਸੀਪਲ ਨੇ ਭੇਜ ਦਿੱਤਾ, ਜਾ ਘਰਾਂ ਚੋਂ ਨਿਆਣੇ ਲੈ ਕੇ ਆ। ਟੀਚਰ ਕੀ ਜਾਂਦਾ, ਦਰਵਾਜ਼ਾ ਖੜਕਾਉਂਦਾ, ਆਪਣੇ ਨਿਆਣੇ ਸਾਡੇ ਸਕੂਲੇ ਪਾ ਦਿਓ, ਉਹ ਆਪਣੇ ਨਿਆਣੇ ਸਾਡੇ ਸਕੂਲੇ ਪਾ ਦਿਓ। ਉਹ ਟੀਚਰ ਪੜ੍ਹਾ ਲੂਗਾ? ਉਹ ਸਾਡਾ ਜ਼ੋਰ ਤੇ ਤੁਹਾਡੇ ਤੇ ਲੱਗਾ ਪਿਆ। ਦੱਸੋ, ਤੁਹਾਡੇ ਚੋਂ ਕੋਈ ਈਸਾਈ ਬੈਠਾ ਹੈ, ਮੁਸਲਮਾਨ, ਕੋਈ ਹੋਰ ਧਰਮ ਦਾ ਬੈਠੇ? ਤੁਸੀਂ ਸਿੱਖ ਆ, ਤੁਸੀਂ ਤਾਂ ਸਿੱਖ ਹੋਣਾ ਸੀ ਔਰ ਤੁਸੀਂ ਸਾਡੇ ਵਾਲੀ ਥਾਂ ਤੇ ਖਲੋਣਾ ਸੀ ਔਰ ਪ੍ਰਚਾਰ ਦੂਜਿਆਂ 'ਚ ਕਰਨਾ ਸੀ। ਸਿੱਖ ਦੇ ਪ੍ਰਚਾਰਕਾਂ ਦਾ ਜ਼ੋਰ ਤੇ ਸਾਰਾ ਤੁਹਾਡੇ ਤੇ ਲੱਗ ਗਿਆ। ਦੁਸ਼ਟੋ, ਕਲਪ ਕਲਪ ਕੇ ਮਰ ਜੀਦਾ, ਬਾਣੀ ਵੱਲ ਨੂੰ ਨਹੀਂ ਕੋਈ ਤੁਰਦਾ। ਉਹ ਇੱਕ ਸਕਿੰਟ 'ਚ ਕਹਿੰਦੇ ਆਜੋ ਤੁਹਾਨੂੰ ਸੈਰ ਕਰਾ ਕੇ ਲਿਆਈਏ, ਬੁੱਗੀਆਂ ਪਾਉਂਦੇ ਜਾਂਦੇ, ਉੱਤੋਂ ਦੀ ਡਿੱਗਣ ਨੂੰ ਫਿਰਦੇ ਆ। ਪ੍ਰਚਾਰਕ ਬਣੋ, ਆਪਣੀ ਜ਼ਿੰਮੇਵਾਰੀ ਸੰਭਾਲੋ।